ਵਿਧਾਇਕ ਅਮੋਲਕ ਸਿੰਘ ਵੱਲੋਂ ਪਰਿਵਾਰ ਸਮੇਤ ਕੀਤੀ ਗਈ ਮੂਰਤੀ ਦੀ ਸਥਾਪਨਾ। ਜਾਣਕਾਰੀ ਅਨੁਸਾਰ ਅੱਜ ਜੈਤੋ ਦੇ ਮਾਤਾ ਸ਼ੀਤਲਾ ਮੰਦਿਰ ਵਿਖੇ ਹਲਕਾ ਜੈਤੋ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਅਤੇ ਉਹਨਾਂ ਦੀ ਪਤਨੀ ਸਮੇਤ ਨਗਰ ਕੌਂਸਲ ਦੇ ਪ੍ਰਧਾਨ ਡਾਕਟਰ ਹਰੀਸ਼ ਚੰਦਰ ਅਤੇ ਉਹਨਾਂ ਦੀ ਪਤਨੀ ਅਤੇ ਹੋਰ ਵੀ ਕਈ ਆਗੂਆਂ ਸਮੇਤ ਸ਼ਮੂਲੀਅਤ ਕੀਤੀ ਗਈ, ਜਿਸ ਤੋਂ ਬਾਅਦ ਹਲਕਾ ਜੈਤੋ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਵੱਲੋਂ ਮਾਤਾ ਸ਼ੀਤਲਾ ਮਾਤਾ ਦੇ ਮੰਦਿਰ ਵਿਖੇ ਭਗਵਾਨ ਸ਼ਿਵ ਜੀ ਦੇ ਪਰਿਵਾਰ ਦੀ ਸਥਾਪਨਾ ਕੀਤੀ ਗਈ ਅਤੇ ਪੂਰੀ ਰੀਤੀ ਰਿਵਾਜ ਦੇ ਨਾਲ ਇਹ ਕਾਰਜ ਨੂੰ ਨੇਪਰੇ ਚਾੜ੍ਹਿਆ ਗਿਆ। ਇਸ ਮੌਕੇ ਤੇ ਸਮੁੱਚੇ ਹੀ ਜੈਤੋ ਸ਼ਹਿਰ ਨਿਵਾਸੀ ਵੀ ਮੌਕੇ ਤੇ ਹਾਜ਼ਰ ਸਨ ਅਤੇ ਹਲਕਾ ਜੈਤੋ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਨੇ ਕਿਹਾ ਕਿ ਪਿਛਲੇ 80 ਤੋਂ 90 ਸਾਲ ਪੁਰਾਣੇ ਇਸ ਮੰਦਿਰ ਦੇ ਵਿੱਚ ਅੱਜ ਜੋ ਮੂਰਤੀ ਸਥਾਪਨਾ ਕਰਨ ਦਾ ਸਾਨੂੰ ਸੁਭਾਗ ਪ੍ਰਾਪਤ ਹੋਇਆ ਹੈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਹਲਕਾ ਜੈਤੋ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਦਾ ਅਤੇ ਨਗਰ ਕੌਂਸਲ ਦੇ ਪ੍ਰਧਾਨ ਡਾਕਟਰ ਹਰੀਸ਼ ਚੰਦਰ ਸਮੇਤ ਸਮੁੱਚੇ ਹੀ ਪ੍ਰਬੰਧਕਾਂ ਦਾ ਇਸ ਪੂਰੇ ਪ੍ਰੋਗਰਾਮ ਨੂੰ ਲੈ ਕੇ। ਹਾਂ ਸਰ, ਅੱਜ ਮੂਰਤੀ ਸਥਾਪਨਾ ਕੀਤੀ ਗਈ ਹੈ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਇਹ ਜੈਤੋ ਦਾ ਬਹੁਤ ਹੀ ਪੁਰਾਣਾ ਤੇ ਪ੍ਰਾਚੀਨ ਮੰਦਿਰ ਹੈ, ਜਿਹਦਾ ਘੱਟੋ ਘੱਟ 80-90 ਸਾਲ ਪੁਰਾਣਾ ਗਾ। ਸੋ ਇਹ ਸ਼ੀਤਲਾ ਮਾਤਾ ਦੇ ਮੰਦਿਰ ਹੈ ਤੇ ਇਹਦੇ 'ਚ ਅੱਜ ਸ਼ਿਵ ਜੀ ਦੇ ਪਰਿਵਾਰ ਦੀ ਮੂਰਤੀ ਸਥਾਪਨਾ ਕੀਤੀ ਗਈ ਹੈ। ਸੋ ਇਸ ਮੂਰਤੀ ਸਥਾਪਨਾ ਦੇ ਵਾਸਤੇ ਮੈਂ ਸਾਰੇ ਜਿਹੜੇ ਜੈਤੋ ਦੇ ਹਲਕਾ ਨਿਵਾਸੀ ਸਾਰੇ ਜਿੰਨੇ ਵੀ ਇੱਥੋਂ ਦੇ ਭਾਈਚਾਰੇ ਦਾ ਇਸ ਮੰਦਿਰ ਨਾਲ ਵਿਸ਼ਵਾਸ ਜੁੜਿਆ ਵਾ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਠੀਕ ਹੈ ਸਰ। ਹਾਂ ਪ੍ਰਧਾਨ ਜੀ, ਮੂਰਤੀ ਦੀ ਸਥਾਪਨਾ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ ਜੀ?
ਅੱਜ ਪ੍ਰਾਚੀਨ ਮੰਦਿਰ ਸ਼ੀਤਲ ਦੇਵੀ ਮਾਤਾ ਦੇ ਮੰਦਿਰ ਦੇ ਵਿੱਚ ਸ਼ਿਵ ਪਰਿਵਾਰ ਦੀ ਸਥਾਪਨਾ ਕੀਤੀ ਹੈ। ਉਹ ਸਾਡੇ ਮਾਣਯੋਗ ਵਿਧਾਇਕ ਅਮੋਲਕ ਸਿੰਘ ਜੀ ਨੇ ਕੀਤੀ ਹੈ ਤੇ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਵੀ ਜਿਨ੍ਹਾਂ ਨੇ ਜੈਤੋ ਮੰਡੀ ਦੇ ਸਾਰੇ ਨਿਵਾਸੀਆਂ ਦਾ ਦਿਲ ਜਿੱਤ ਲਿਆ ਆਪਣੇ ਸ਼ਿਵ ਪਰਿਵਾਰ ਦੀ ਸਥਾਪਨਾ ਕਰਕੇ। ਤੇ ਨਾਲ ਹੀ ਅਸੀਂ ਜੈਤੋ ਮੰਡੀ ਦੇ ਸਾਰੇ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਆਪਣੇ ਮੰਦਰ ਕਮੇਟੀ ਦੇ ਮੈਂਬਰ ਹੈ, ਉਹ ਦਿਨ ਰਾਤ ਇੱਕ ਕਰਕੇ ਮੰਦਰ ਨੂੰ ਬਹੁਤ ਸੋਹਣਾ ਬਣਾਇਆ ਉਹਨਾਂ ਨੇ। ਉਹਦੇ ਵਿੱਚ ਕੁਝ ਦਾਨ ਦੀ ਜ਼ਰੂਰਤ ਹੈ। ਸਾਰੇ ਮੰਡੀ ਨਿਵਾਸੀ ਖੁੱਲ੍ਹੇ ਦਿਲ ਨਾਲ ਮੰਦਰ ਨੂੰ ਦਾਨ ਦੇਣ ਤਾਂ ਜੋ ਇਹ ਮੰਦਰ ਨੂੰ ਹੋਰ ਵੀ ਬਹੁਤ ਜ਼ਿਆਦਾ ਸੁੰਦਰ ਬਣਾਇਆ ਜਾ ਸਕੇ। ਆਪ ਜੀ ਦਾ ਸਭ ਦਾ ਧੰਨਵਾਦ ਹੋਏਗਾ। ਇੱਥੇ ਅੱਜ ਭੰਡਾਰਾ ਵੀ ਹੈ। ਸਾਰੇ ਜਣਿਆਂ ਨੂੰ ਬੇਨਤੀ ਹੈ ਕਿ ਸਾਰੇ ਖੁੱਲ੍ਹ ਕੇ ਇੱਥੇ ਆਓ ਤੇ ਮੰਦਰ ਦੇ ਮਾਤਾ ਜੀ ਦੇ ਦਰਸ਼ਨ ਕਰੋ ਤੇ ਨਾਲ ਹੀ ਸ਼ਿਵ ਪਰਿਵਾਰ ਦੇ ਦਰਸ਼ਨ ਕਰੋ।
ਠੀਕ ਹੈ ਸਰ। ਹਾਂ ਪ੍ਰਧਾਨ ਜੀ, ਅੱਜ ਮੂਰਤੀ ਸਥਾਪਿਤ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਸਾਰੇ ਭਗਤਾਂ ਦੀ ਜੈ ਸ਼ੰਕਰ ਦੀ ਜੀ। ਇਹ ਸ਼ੀਤਲਾ ਮਾਤਾ ਮੰਦਿਰ ਬਹੁਤ ਪੁਰਾਣਾ ਪ੍ਰਾਚੀਨ ਮੰਦਿਰ ਹੈ ਜੀ। 80-90 ਸਾਲ ਇਹਨੂੰ ਬਣੇ ਨੂੰ ਹੋ ਗਿਆ। ਇਹਦੇ 'ਚ ਨਵੀਂ ਪ੍ਰਾਣ ਪ੍ਰਤਿਸ਼ਠਾ ਸ਼ਿਵ ਪਰਿਵਾਰ ਜੀ ਤੇ ਸ਼ਿਵਲਿੰਗ ਦੀ ਕਰਾਈ ਗਈ ਅੱਜ ਤੇ ਸਾਰੇ ਮੰਡੀ ਦੇ ਸਹਿਯੋਗ ਨਾਲ ਹੋਇਆ ਤੇ ਅਸੀਂ ਸਾਰੀ ਮੰਡੀ ਨਿਵਾਸੀਆਂ ਨੂੰ ਕਹਿੰਦੇ ਹਾਂ ਵੀ ਅੱਜ ਭੰਡਾਰਾ ਹੈ, ਹੁੰਮ ਹੁਮਾ ਕੇ ਪੁੱਜੋ ਤੇ ਮੰਦਰ ਲਈ ਜੋ ਵੱਧ ਤੋਂ ਵੱਧ ਹੋ ਸਕਦਾ ਹੈ ਆਪਦਾ ਸਹਿਯੋਗ ਦਿਓ।
ਆ ਮੂਰਤੀ ਕਿਸ ਉਹਨਾਂ ਦੀ ਕੀਤੀ ਗਈ ਹੈ ਸਥਾਪਨਾ ਜੀ?
ਇਹ ਜੀ ਇੱਕ ਤਾਂ ਸ਼ਿਵ ਪਰਿਵਾਰ ਹੈ ਜੀ, ਇੱਕ ਸ਼ਿਵਲਿੰਗ ਹੈ ਜੀ।
ਜੀ। ਠੀਕ ਹੈ ਜੀ।
ਸ਼ਿਵ ਮਹਾਰਾਜ ਜੀ ਤੇ ਨੰਦੀ ਜੀ, ਨਾਲ ਗਣੇਸ਼ ਜੀ ਤੇ ਕਾਰਤਿਕੇ ਜੀ ਤੇ ਮਾਂ ਪਾਰਵਤੀ ਜੀ ਤੇ ਬ੍ਰਹਮਾ ਜੀ।
ਠੀਕ ਹੈ।
ਤੇ ਅੱਜ ਸਾਡੇ ਸ਼ਹਿਰ ਦੇ ਸਾਡੇ ਐਮਐਲਏ ਸਾਹਿਬ ਅਮੋਲਕ ਸਿੰਘ ਜੀ ਪਧਾਰੇ, ਉਹਨਾਂ ਦੇ ਕਰ ਕਮਲਾਂ ਨਾਲ ਇਹ ਸ਼ੁਭ ਕੰਮ ਹੋਇਆ ਜੀ। ਅਸੀਂ ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਮੰਡੀ ਨਿਵਾਸੀਆਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਠੀਕ ਹੈ ਸਰ।